ਦੇਖੋ ਜੀ, ਜਿਹੜੇ ਰਿਕਾਰਡ ਆ ਹਮੇਸ਼ਾ ਟੁੱਟਣ ਲਈ ਬਣਦੇ ਹੁੰਦੇ ਆ। ਇਹ ਗੱਲ ਜਿਹਦਾ ਰਿਕਾਰਡ ਬਣਿਆ ਸੀ, ਉਹ ਸਾਨੂੰ ਕਹਿੰਦਾ ਹੁੰਦਾ ਸੀ ਕਿ ਮੇਰਾ ਰਿਕਾਰਡ ਕੋਈ ਜ਼ਿੰਦਗੀ 'ਚ ਤੋੜ ਨਹੀਂ ਸਕਦਾ। ਇਹ ਗੱਲ 2018 'ਚ ਕਹੀ ਸੀ ਉਹਨੇ ਸਾਨੂੰ ਕਿਲ੍ਹਾ ਰਾਏਪੁਰ। ਤੇ ਜੇ ਸੁਣਦਾ ਹੋਊਗਾ ਉਹ, ਮੈਂ ਉਹਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵਾਂ, ਹੰਕਾਰਿਆ ਸੋ ਮਾਰਿਆ। ਜੇ ਮੇਰਾ ਰਿਕਾਰਡ ਵੀ ਬਣਿਆ ਤਾਂ ਮੇਰਾ ਵੀ ਰਿਕਾਰਡ ਕੋਈ ਤੋੜੂਗਾ ਤੇ ਮੈਂ ਉਹਨੂੰ ਇਹ ਨਹੀਂ ਕਹੂੰਗਾ ਵੀ ਇਹ ਰਿਕਾਰਡ ਮੇਰੇ ਨਾਂ, ਮੈਂ ਉਹਨੂੰ ਵਧਾਈ ਦਊਂਗਾ ਉਸ ਬੰਦੇ ਨੂੰ ਵੀ ਉਹਨੂੰ ਥਾਪੜਾ ਦਊਂਗਾ ਵੀ ਹਾਂ ਵੀ ਮੇਰਾ ਰਿਕਾਰਡ ਤੋੜਿਆ, ਵੀ ਜੇ ਤੂੰ ਮੇਰਾ ਰਿਕਾਰਡ ਤੋੜਿਆ ਤਾਂ ਤੂੰ ਵੀ ਇੰਡੀਆ ਦਾ ਨਾਮ ਰੋਸ਼ਨ ਕੀਤਾ ਵਾ।
ਥਾਪੜਾ ਦਓਗੇ?
ਇਹ 2018 ਚ ਹੋਈ ਸੀਗੀ। ਮੇਰਾ ਦੋਸਤ ਮਿਲਿਆ ਸੀ ਰਾਜਪਾਲ, ਅਸੀਂ ਦੋਨੇ ਉੱਥੇ, ਮਤਲਬ ਰਾਜਪਾਲ ਉੱਥੇ ਬਾਡੀ ਬਿਲਡਿੰਗ ਦਾ ਮਤਲਬ ਉਹ ਆਪਣਾ ਹੁਨਰ ਦਿਖਾਉਂਦਾ ਹੁੰਦਾ ਸੀਗਾ ਤੇ ਮੈਂ ਉਹਦੇ ਨਾਲ ਹੁੰਦਾ ਸੀਗਾ। ਬਸ ਉੱਥੇ ਮੈਂ ਕਿਸੇ ਦੇ ਕਲੰਪ ਘਸਦਾ ਪਿਆ ਸੀ, ਦਿਮਾਗ 'ਚ ਆ ਗਿਆ ਮੇਰੇ, ਮੈਂ ਕਿਹਾ ਇਹ ਚੀਜ਼ ਮੈਂ ਕਰਨੀ ਆ। ਬਸ ਉੱਥੋਂ ਲੈ ਕੇ, 18 ਤੋਂ ਲੈ ਕੇ 18 ਦੇ ਨਵੰਬਰ ਦੇ ਵਿੱਚ ਮੈਂ 90 ਕਿਲੋ ਚੱਕਤਾ ਸੀਗਾ।
ਤੁਸੀਂ ਇੱਕ
ਜਿਹੜੇ 21 ਸਾਲ ਦੇ ਮੁੰਡੇ ਸੀ, ਉਹ ਕਹਿੰਦੇ, "ਭਾਜੀ, ਤੁਸੀਂ ਕਿੱਥੋਂ ਆ ਗਏ?" ਉਦੋਂ ਮੇਰੀ ਉਮਰ ਮੇਰੇ ਖਿਆਲ 35 ਕੁ ਸਾਲ ਹੋਣੀ, 35-36 ਸਾਲ। ਕਹਿੰਦਾ, "ਭਾਜੀ, ਤੁਸੀਂ ਕਿੱਥੋਂ ਆ ਗਏ? ਵੀ ਤੁਹਾਨੂੰ ਤਾਂ ਕਦੀ ਦੇਖਿਆ ਨਹੀਂ।" ਮੈਂ ਕਿਹਾ, "ਮੈਂ ਤਾਂ ਆਪਣੇ ਧਾਂਦੇ ਗਰਾਊਂਡ 'ਚ ਪ੍ਰੈਕਟਿਸ ਕਰਦਾ ਵਾਂ, ਤੇ ਮੇਰੀ ਵੀ ਪ੍ਰੈਕਟਿਸ ਆ, ਮੈਂ ਮਾਸਟਰ ਖੇਡਦਾ ਵਾਂ।" ਕਹਿੰਦਾ, "ਅੱਛਾ।" ਕਹਿੰਦਾ, "ਭਾਜੀ, ਮਾਸਟਰ ਕਿਹੜੀ ਗੇਮਾਂ ਹੁੰਦੀ?" ਮੈਂ ਕਿਹਾ, "ਤੁਹਾਨੂੰ ਨਹੀਂ ਪਤਾ, ਜਦੋਂ ਤੁਸੀਂ 30 ਟੱਪ ਜਾਓਗੇ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਵੀ ਮਾਸਟਰ ਗੇਮਾਂ ਕਿਹੜੀ ਹੁੰਦੀਆਂ ਨੇ।" ਇਹੋ ਜਿਹਾ ਮੇਰਾ ਟਾਈਮ ਸੀਗਾ। ਫਿਰ ਉਸ ਤੋਂ ਬਾਅਦ ਤਾਂ ਬਸ ਜਿਵੇਂ ਕਹ ਲਓ ਹੌਸਲਾ ਅਫਜ਼ਾਈ ਇੰਨੀ ਕੁ ਜ਼ਿਆਦਾ ਮਿਲੀ, ਖਾਸ ਕਰ ਮੇਰਾ ਡਿਸਕਸ 'ਚ ਜ਼ਿਆਦਾ ਹੱਥ ਸੈੱਟ ਆ, ਜੈਵਲਿਨ 'ਚ ਵੀ ਚਲੋ ਹੈਗਾ ਵਾ, ਪਰ ਜਿੰਨਾ ਹੱਥ ਮੇਰਾ ਡਿਸਕਸ 'ਚ ਸੈੱਟ ਆ, ਓਨਾ ਮੇਰਾ ਜੈਵਲਿਨ ਤੇ ਆਪਣਾ।
ਡਿਸਕਸ ਥਰੋ ਵੀ ਕਰ ਲੈਂਦੇ ਹੋ, ਜੈਵਲਿਨ ਥਰੋ ਵੀ ਕਰ
ਡਿਸਕਸ ਵੀ ਕਰ ਲੈਂਦਾ, ਜੈਵਲਿਨ ਵੀ ਕਰ ਲੈਂਦਾ, ਸ਼ਾਟ ਪੁੱਟ ਵੀ ਕਰ ਲੈਂਦਾ। ਇਨਾਮ ਮੇਰੇ ਪੰਜਾਂ 'ਚ ਆਏ ਆ। ਇਹਦਾ ਰਾਜ਼ ਹੈਗਾ ਜੀ 5 ਕਿਲੋ ਦੇਸੀ ਘਿਓ। ਮੇਰੇ ਡੈਡੀ ਬਿਜਲੀ ਬੋਰਡ 'ਚ ਜੌਬ ਕਰਦੇ ਸੀ, ਉਹਨਾਂ ਦੀ ਡੈਥ ਹੋ ਗਈ 2013 'ਚ। ਉਹ ਕਬੱਡੀ ਦੇ ਰੇਡਰ ਸੀਗੇ। ਡੈਡੀ ਦਾ ਜਿਹੜਾ ਪਿੰਡ ਆ ਪੰਨੂ ਮਜਾਰਾ ਤੇ ਜ਼ਿਲ੍ਹਾ ਹੈਗਾ ਨਵਾਂ ਸ਼ਹਿਰ, ਡੈਡੀ ਉੱਥੇ ਦੇ ਰਹਿਣ ਵਾਲੇ, ਉੱਥੇ ਜਨਮ ਹੋਇਆ ਸੀ ਡੈਡੀ ਦਾ, ਮੇਰਾ ਲੁਧਿਆਣੇ ਹੋਇਆ ਵਾ। ਤੇ ਡੈਡੀ ਮੇਰੇ ਸ਼ੁਰੂ ਤੋਂ ਕਬੱਡੀ ਖੇਡਦੇ ਸੀ ਤੇ ਡੈਡੀ ਮੈਨੂੰ ਕਹਿੰਦੇ ਸੀਗੇ ਵੀ ਤੂੰ ਗਾਂਹ ਜਾ ਕੇ ਕਦੀ ਜ਼ਿੰਦਗੀ 'ਚ ਮੇਰਾ ਵੀ ਨਾਮ ਰੋਸ਼ਨ ਕਰਨਾ ਵਾ। ਚਲੋ ਉਦੋਂ ਬੱਚਾ ਸੀਗਾ, ਨਹੀਂ ਪਤਾ ਸੀ ਗੱਲਾਂ ਦਾ, ਪਰ ਅੱਜ ਉਹ ਡੈਡੀ ਦੀ ਕਹੀ ਜਿਹੜੀ ਗੱਲਾਂ ਮੈਨੂੰ ਯਾਦ ਆਉਂਦੀਆਂ ਨੇ ਕਿ ਵਾਕਈ ਮੈਂ ਆਪਣੇ ਡੈਡੀ ਦਾ, ਪਿੰਡ ਦਾ ਤੇ ਆਪਣੇ ਪ੍ਰੀਤ ਵਿਹਾਰ ਮਾਨਕਾਲ ਦਾ ਨਾਮ ਪੂਰੇ ਵਰਲਡ 'ਚ ਚਮਕਾਤਾ।
कौन कहता है कि आसमां में सुराख नहीं हो सकता, एक पत्थर तो तबीयत से उछालो यारो। The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣੇ ਦਾ ਰਹਿਣ ਵਾਲਾ ਇੱਕ ਨੌਜਵਾਨ ਜਿਹਦਾ ਨਾਂ ਅਮਰੀਕ ਸਿੰਘ ਆ, ਉਸ ਦੇ ਵੱਲੋਂ ਪੂਰੀ ਦੁਨੀਆ ਦੇ ਵਿੱਚ ਲੁਧਿਆਣੇ ਦਾ ਨਾਂ ਰੋਸ਼ਨ ਕੀਤਾ ਗਿਆ। ਇੱਕ ਅਜਿਹਾ ਕਾਰਨਾਮਾ ਇਸ ਨੌਜਵਾਨ ਦੇ ਵੱਲੋਂ ਕੀਤਾ ਗਿਆ ਜਿਸ ਨੂੰ ਦੇਖ ਕੇ, ਜਿਸ ਨੂੰ ਸੁਣ ਕੇ ਇੱਕ ਵਾਰੀ ਤੁਸੀਂ ਵੀ ਹੈਰਾਨ ਰਹਿ ਜਾਓਗੇ। Guinness Book World of Record ਦੇ ਵਿੱਚ ਨਾਂ ਜਿਹੜਾ ਦਰਜ ਹੋਇਆ ਤੇ ਇਸ ਵੇਲੇ ਇਹ ਜਿਹੜਾ ਸਰਟੀਫਿਕੇਟ ਤੁਸੀਂ ਦੇਖ ਰਹੇ ਹੋ, ਇਹ Guinness Book World of Record the certificate ਆ। The heaviest weight lifted with one ear using a clump is 84.580 kilo. ਮੋਟਾ ਮੋਟਾ ਜੇ ਮੈਂ ਤੁਹਾਨੂੰ ਕਹਾਂ ਬਈ ਇਹ ਜਿਹੜੇ ਅਮਰੀਕ ਸਿੰਘ ਮੇਰੇ ਨਾਲ ਬੈਠੇ ਨੇ, ਇਹਨਾਂ ਨੇ ਆਪਣੇ ਇੱਕ ਕੰਨ ਤੋਂ ਲਗਭਗ 85 ਕਿਲੋ ਵਜ਼ਨ ਚੁੱਕਿਆ। ਤੁਸੀਂ ਸਹੀ ਸੁਣਿਆ, 85 ਕਿਲੋ। 85 ਕਿਲੋ ਉਹ ਵਜ਼ਨ ਹੁੰਦਾ ਜਿਹੜੇ ਬਹੁਤੇ ਜਿਹੜੇ ਲੋਕ ਨੇ ਉਹ ਦੋਨਾਂ ਹੱਥਾਂ ਦੇ ਨਾਲ ਨਹੀਂ ਚੱਕ ਪਾਉਂਦੇ, ਲੇਕਿਨ ਰੱਬ ਨੇ ਇਹਨਾਂ ਨੂੰ ਇੱਕ ਅਜਿਹੀ ਤਾਕਤ ਦਿੱਤੀ ਆ ਕਿ ਸਿਰਫ ਇੱਕ ਕੰਨ ਦੇ ਨਾਲ ਇਹ ਜਿਹੜਾ 85 ਕਿਲੋ ਵਜ਼ਨ ਇਹਨਾਂ ਨੇ ਚੁੱਕਿਆ, ਵਰਲਡ ਰਿਕਾਰਡ ਜਿਹੜਾ ਉਹ ਬਣਾਇਆ, ਆਪਣਾ ਨਾਂ ਦਰਜ ਕਰਾਇਆ। ਤੇ ਇਸ ਵੇਲੇ ਤਮਗਾ ਜਿਹੜਾ ਇਹਨਾਂ ਦੇ ਹੱਥ ਦੇ ਵਿੱਚ ਤੁਸੀਂ ਉਹ ਦੇਖੋਗੇ। ਗੱਲਬਾਤ ਕਰਦੇ ਆ ਕਿਸ ਤਰੀਕੇ ਦੇ ਨਾਲ ਜਿਹੜਾ ਸਫ਼ਰ ਸ਼ੁਰੂ ਹੋਇਆ, ਕਿੰਨੀ ਕੁ ਜਿਹੜੀਆਂ ਮੁਸ਼ਕਲਾਂ ਇਹਨਾਂ ਨੂੰ ਆਈਆਂ, ਕਿੰਨੇ ਸਾਲ ਜਿਹੜੇ ਨੇ ਇਸ ਜੱਦੋ-ਜਹਿਦ ਦੇ ਵਿੱਚ ਲੱਗ ਗਏ। ਅਮਰੀਕ ਸਿੰਘ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਤੁਹਾਡਾ ਮੇਰੇ ਘਰ ਆਏ ਨੂੰ ਬਹੁਤ ਬਹੁਤ ਧੰਨਵਾਦ ਜੀ।
ਬੰਦੇ ਦਾ ਸੁਪਨਾ ਹੁੰਦਾ, ਕਹਿੰਦਾ ਯਾਰ ਮੈਂ ਜ਼ਿੰਦਗੀ ਵਿੱਚ ਕੁਝ ਵੱਡਾ ਕਰਾਂ। ਜੇ ਸਪੋਰਟਸਮੈਨ ਦੀ ਆਪਾਂ ਗੱਲ ਕਰੀਏ, ਕਿਸੇ ਦਾ ਜ਼ਿਲ੍ਹਾ ਪੱਧਰ ਤੇ ਨਾਂ ਆ ਜੇ, ਉਹ ਕਹਿੰਦੇ ਰਾਤ ਨੂੰ ਨੀਂਦ ਨਹੀਂ ਆਉਂਦੀ, ਕੋਈ ਸਟੇਟ ਲੈਵਲ ਤੇ ਆ ਜੇ, ਉਹ ਬੜਾ ਖੁਸ਼ ਹੁੰਦਾ। ਇੱਕ ਅਜਿਹਾ ਕਾਰਨਾਮਾ ਬਈ ਦੁਨੀਆ ਦੇ ਵਿੱਚ ਜਿਹੜਾ ਕੰਮ ਤੁਸੀਂ ਕੀਤਾ, ਉਹ ਹਲੇ ਤੱਕ ਕੋਈ ਕਰ ਹੀ ਨਹੀਂ ਪਾਇਆ।
ਦੇਖੋ ਜੀ, ਜਿਹੜੇ ਰਿਕਾਰਡ ਆ ਹਮੇਸ਼ਾ ਟੁੱਟਣ ਲਈ ਬਣਦੇ ਹੁੰਦੇ ਆ। ਇਹ ਗੱਲ ਜਿਹਦਾ ਰਿਕਾਰਡ ਬਣਿਆ ਸੀ, ਉਹ ਸਾਨੂੰ ਕਹਿੰਦਾ ਹੁੰਦਾ ਸੀ ਕਿ ਮੇਰਾ ਰਿਕਾਰਡ ਕੋਈ ਜ਼ਿੰਦਗੀ 'ਚ ਤੋੜ ਨਹੀਂ ਸਕਦਾ। ਇਹ ਗੱਲ 2018 'ਚ ਕਹੀ ਸੀ ਉਹਨੇ ਸਾਨੂੰ ਕਿਲ੍ਹਾ ਰਾਏਪੁਰ। ਤੇ ਜੇ ਸੁਣਦਾ ਹੋਊਗਾ ਉਹ, ਮੈਂ ਉਹਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵਾਂ, ਹੰਕਾਰਿਆ ਸੋ ਮਾਰਿਆ। ਸੋ ਹੰਕਾਰ ਇਨਸਾਨ ਨੂੰ ਕਦੀ ਕਰਨਾ ਨਹੀਂ ਚਾਹੀਦਾ। ਜੇ ਮੇਰਾ ਰਿਕਾਰਡ ਵੀ ਬਣਿਆ ਤਾਂ ਮੇਰਾ ਵੀ ਰਿਕਾਰਡ ਕੋਈ ਤੋੜੂਗਾ ਤੇ ਮੈਂ ਉਹਨੂੰ ਇਹ ਨਹੀਂ ਕਹੂੰਗਾ ਵੀ ਇਹ ਰਿਕਾਰਡ ਮੇਰੇ ਨਾਂ, ਮੈਂ ਉਹਨੂੰ ਵਧਾਈ ਦਊਂਗਾ ਉਸ ਬੰਦੇ ਨੂੰ ਵੀ ਉਹਨੂੰ ਥਾਪੜਾ ਦਊਂਗਾ ਵੀ ਹਾਂ ਵੀ ਮੇਰਾ ਰਿਕਾਰਡ ਤੋੜਿਆ, ਵੀ ਜੇ ਤੂੰ ਮੇਰਾ ਰਿਕਾਰਡ ਤੋੜਿਆ ਤਾਂ ਤੂੰ ਵੀ ਇੰਡੀਆ ਦਾ ਨਾਮ ਰੋਸ਼ਨ ਕੀਤਾ ਵਾ ਤੇ ਤੂੰ ਵੀ ਇੰਡੀਆ 'ਚ ਹੀ ਆ।
ਥਾਪੜਾ ਦਊਂਗੇ?
ਸੋ ਕਹਿਣ ਦਾ ਮਤਲਬ ਜਿਹੜਾ ਹੰਕਾਰ ਵਾਲਾ ਸ਼ਬਦ ਆ ਨਾ, ਇਹ ਗਲਤ ਆ ਬਣਿਆ ਹੈ ਤਾਂ ਬਣਨਾ ਹੀ ਨਹੀਂ ਚਾਹੀਦਾ ਸੀ। ਲੇਕਿਨ ਉਹਨੇ ਹੰਕਾਰਿਆ ਸੋ ਮਾਰਿਆ, ਉਹ ਜਿਹੜੀ ਕਹਾਵਤ ਆ ਉਹਦੇ ਉੱਪਰ ਹੀ ਵੱਜ ਗਈ। ਸੋ ਮੈਨੂੰ ਕਈ ਚੈਨਲਾਂ 'ਚੋਂ ਕਮੈਂਟ ਵੀ ਮਾਰ ਦਿੰਦਾ ਸੀਗਾ ਥੱਲੇ ਤੇ ਸਰਟੀਫਿਕੇਟ ਵੀ ਭੇਜ ਦਿੰਦਾ ਸੀ ਥੱਲੇ ਵੀ ਇਹ ਰਿਕਾਰਡ ਤਾਂ ਮੇਰੇ ਨਾਮ ਆ। ਮੈਂ ਕਿਹਾ ਵੀ ਰਿਕਾਰਡ ਤਾਂ ਤੇਰੇ ਨਾਂ ਹੀ ਬੋਲਣਾ ਵਾ ਜਦੋਂ ਤੱਕ ਤੇਰੇ ਨਾਂ ਤੇ ਹੈਗਾ ਵਾ। ਵੀ ਮੈਂ ਤਾਂ ਕਿਸੇ ਰਿਪੋਰਟਰ ਨੂੰ ਕਿਹਾ ਹੀ ਨਹੀਂ ਆ ਵੀ ਇਹ ਰਿਕਾਰਡ ਆ ਗਿਨੀਜ਼ ਵਰਲਡ ਰਿਕਾਰਡ ਮੈਂ ਬਣਾਤਾ। ਮੈਂ ਤਾਂ ਸਿਰਫ ਸਪੀਚ ਇਹ ਦੇ ਰਿਹਾ ਵਾਂ ਕਿ ਬਹੁਤ ਜਲਦ ਬਣਾਉਣ ਜਾ ਰਿਹਾ ਵਾਂ। ਤਾਂ ਮੈਂ ਕਾਫੀ ਚੈਨਲਾਂ ਦੇ ਵਿੱਚ ਬਣਾਉਣ ਜਾ ਰਿਹਾ ਵਾਂ ਕਿਹਾ ਵਾਂ, ਬਣਿਆ ਨਹੀਂ ਕਿਹਾ ਮੈਂ। ਸੋ ਉਹਨੂੰ ਭੁਲੇਖਾ ਲੱਗ ਜਾਂਦਾ ਸੀ ਵੀ ਇਹ ਰਿਕਾਰਡ ਕਹੀ ਜਾਂਦਾ ਵੀ ਮੈਂ ਬਣਾਉਣ ਜਾ ਰਿਹਾ ਵਾਂ। ਸੋ ਉਹਨੂੰ ਮੈਂ ਕਹਿਣਾ ਚਾਹੁੰਦਾ ਵਾਂ ਵੀ ਰਿਕਾਰਡ ਆ ਜਿਹੜੇ ਹਮੇਸ਼ਾ ਟੁੱਟਣ ਲਈ ਬਣਦੇ ਆ। ਹੰਕਾਰ ਕਦੀ ਵੀ ਇਨਸਾਨ ਨੂੰ ਕਰਨਾ ਨਹੀਂ ਚਾਹੀਦਾ। ਜਦੋਂ ਇਨਸਾਨ ਹੰਕਾਰ ਕਰਦਾ, ਉਦੋਂ ਹੀ ਬੰਦਾ ਡੁੱਬਦਾ ਵਾ।
ਇਹ ਜਿਹੜਾ ਸਫ਼ਰ ਆ, ਸਫ਼ਰ ਦੀ ਸ਼ੁਰੂਆਤ ਕਿਵੇਂ ਹੋਈ ਸੀ?
ਇਹ 2018 ਚ ਹੋਈ ਸੀਗੀ। ਮੇਰਾ ਦੋਸਤ ਮਿਲਿਆ ਸੀ ਰਾਜਪਾਲ। ਅਸੀਂ ਦੋਨੇ ਉੱਥੇ, ਮਤਲਬ ਰਾਜਪਾਲ ਉੱਥੇ ਬਾਡੀ ਬਿਲਡਿੰਗ ਦਾ ਮਤਲਬ ਉਹ ਆਪਣਾ ਹੁਨਰ ਦਿਖਾਉਂਦਾ ਹੁੰਦਾ ਸੀਗਾ ਤੇ ਮੈਂ ਉਹਦੇ ਨਾਲ ਹੁੰਦਾ ਸੀਗਾ। ਬਸ ਉੱਥੇ ਮੈਂ ਕਿਸੇ ਦੇ ਕਲੰਪ ਘਸਦਾ ਪਿਆ ਸੀ, ਦਿਮਾਗ 'ਚ ਆ ਗਿਆ ਮੇਰੇ, ਮੈਂ ਕਿਹਾ ਇਹ ਚੀਜ਼ ਮੈਂ ਕਰਨੀ ਆ। ਬਸ ਉੱਥੋਂ ਲੈ ਕੇ 18 ਤੋਂ ਲੈ ਕੇ ਨਵੰਬਰ ਦੇ 18 ਦੇ ਨਵੰਬਰ ਦੇ ਵਿੱਚ ਮੈਂ 90 ਕਿਲੋ ਚੱਕਤਾ ਸੀਗਾ।
ਤੁਸੀਂ ਇੱਕ ਵਿਅਕਤੀ ਨੂੰ ਕਿਲ੍ਹਾ ਰਾਏਪੁਰ ਦੀਆਂ ਖੇਡਾਂ 'ਚ ਇਹ ਕੰਮ ਕਰਦੇ ਹੋਏ ਦੇਖਿਆ ਸੀ?
ਹਾਂ, ਵੀਡੀਓ ਵੀ ਮੇਰੀ ਬਣੀ ਹੋਈ ਆ, ਵੀਡੀਓ ਬਣੀ ਹੋਈ ਆ ਮੇਰੀ। ਇੱਕ ਕੰਨ ਦੇ ਵਿੱਚ ਮੈਂ ਕੱਸਦਾ ਪਿਆ, ਇੱਕ ਕੰਨ ਦੇ ਵਿੱਚ ਰਾਜਪਾਲ ਕੱਸਦਾ ਪਿਆ, ਮੇਰਾ ਦੋਸਤ। ਤੇ ਬਸ ਉੱਥੋਂ ਦੇਖ ਕੇ ਮੈਂ ਇਹ ਚੀਜ਼ ਕੀਤੀ ਹੈ। ਬਾਕੀ ਜਿਹੜਾ ਮਾਸਟਰ ਗੇਮ ਵੀ ਮੈਂ 30 ਤੋਂ ਬਾਅਦ ਕਰਦਾ ਵਾਂ, ਉਹਦੇ ਵੀ ਮੇਰੇ ਕੋਲ 27 ਮੈਡਲ ਨੇ। ਤੇ ਕਈ ਤਾਂ ਕਹਿੰਦੇ ਵੀ ਚਲੋ ਯਾਰ ਇਹਨੇ ਗਿਨੀਜ਼, ਕਈਆਂ ਦੀ ਸੋਚ ਹੁੰਦੀ ਮੇਰਾ ਗਿਨੀਜ਼ ਆ ਗਿਆ, ਹੋਰ ਮੈਂ ਕੀ ਕਰਨਾ ਵਾ। ਲੇਕਿਨ ਨਹੀਂ, ਗਿਨੀਜ਼ ਦੇ ਇਲਾਵਾ ਮੇਰੇ 28 ਮੈਡਲ ਵੀ ਨੇ, ਉਹ ਵੀ ਮਾਸਟਰ ਕੈਟਾਗਰੀ ਦੇ ਵਿੱਚ। ਮਾਨ ਸਾਹਿਬ ਦਾ ਜਿਹੜਾ ਵਤਨ ਖੇਡ ਪਜਾਮਾ ਖੇਡ ਖੇਡਾਂ ਵਤਨ ਪੰਜਾਬ ਦੀ ਕਰਾਈਆਂ ਨੇ, ਉਸ ਤਿੰਨ ਸੀਜ਼ਨਾਂ ਦੇ ਵਿੱਚ ਇੱਕ ਵਾਰੀ ਮੇਰਾ ਗੋਲਡ ਆ, ਦੋ ਵਾਰੀ ਮੇਰਾ ਬ੍ਰਾਊਨਸ ਆ।
ਖੇਡਾਂ ਵਤਨ ਪੰਜਾਬ।
ਇੱਕ ਵਾਰੀ ਗੋਲਡ ਮੇਰਾ ਜੈਵਲਿਨ 'ਚ ਆਇਆ ਵਾ, ਦੂਸਰੀ ਵਾਰ ਆਪਣਾ ਬਰਾਊਨਸ ਆਇਆ ਵਾ ਤੇ ਪਹਿਲੀ ਵਾਰ ਮੇਰਾ ਡਿਸਕਸ 'ਚ ਬਰਾਊਨਸ ਆਇਆ ਸੀ। ਜਦੋਂ ਪਹਿਲੀ ਵਾਰ ਹੋਇਆ ਸੀ, ਉਦੋਂ ਮੈਂ 21 ਸਾਲ ਤੋਂ ਲੈ ਕੇ 40 ਸਾਲ ਦੇ ਮੁੰਡਿਆਂ ਨਾਲ ਪਰਫਾਰਮੈਂਸ ਕੀਤਾ ਸੀ। ਠੀਕ। ਜਿਹੜੇ 21 ਸਾਲ ਦੇ ਮੁੰਡੇ ਸੀ, ਉਹ ਕਹਿੰਦੇ, "ਭਾਜੀ, ਤੁਸੀਂ ਕਿੱਥੋਂ ਆ ਗਏ?" ਉਦੋਂ ਮੇਰੀ ਉਮਰ ਮੇਰੇ ਖਿਆਲ 35 ਕੁ ਸਾਲ ਹੋਣੀ ਹੈ, 35-36 ਸਾਲ। ਕਹਿੰਦਾ, "ਭਾਜੀ, ਤੁਸੀਂ ਕਿੱਥੋਂ ਆ ਗਏ? ਵੀ ਤੁਹਾਨੂੰ ਤਾਂ ਕਦੀ ਦੇਖਿਆ ਨਹੀਂ।" ਮੈਂ ਕਿਹਾ, "ਮੈਂ ਤਾਂ ਆਪਣੇ ਧਾਂਦੇ ਗਰਾਊਂਡ 'ਚ ਪ੍ਰੈਕਟਿਸ ਕਰਦਾ ਵਾਂ, ਵੀ ਮੇਰੀ ਵੀ ਪ੍ਰੈਕਟਿਸ ਆ, ਮੈਂ ਮਾਸਟਰ ਖੇਡਦਾ ਵਾਂ।" ਕਹਿੰਦਾ, "ਅੱਛਾ।" ਕਹਿੰਦਾ, "ਭਾਜੀ, ਮਾਸਟਰ ਕਿਹੜੀ ਗੇਮਾਂ ਹੁੰਦੀ?" ਮੈਂ ਕਿਹਾ, "ਤੁਹਾਨੂੰ ਨਹੀਂ ਪਤਾ, ਜਦੋਂ ਤੁਸੀਂ 30 ਟੱਪ ਜਾਓਗੇ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਵੀ ਮਾਸਟਰ ਗੇਮਾਂ ਕਿਹੜੀ ਹੁੰਦੀਆਂ ਨੇ।" ਫਿਰ ਜਦੋਂ ਪਰਫਾਰਮੈਂਸ ਕੀਤਾ, ਜਿਹੜੇ ਦੋ ਆਏ ਸੀਗੇ ਫਸਟ, ਇੱਕ ਤਾਂ ਸੀਗੇ ਪ੍ਰਭਜੋਤ ਬਾਬਾ ਜੀ ਆ, ਉਹ ਗੁਰਸਿੱਖ ਨੇ, ਨਿਹੰਗ ਸਿੰਘ ਨੇ ਉਹ, ਤੇ ਡੀਪੀ ਦੀ ਪੋਸਟ ਆ ਉਹਨਾਂ ਦੀ ਸਮਰਾਲੇ ਸਰਕਾਰੀ। ਫਸਟ ਉਹ ਆਏ ਸੀਗੇ ਤੇ ਸੈਕਿੰਡ ਆਇਆ ਸੀਗਾ ਮੁੰਡਾ ਮਿੱਠੂ, ਉਹ ਵੀ ਇੱਧਰਲੇ ਮੋਗੇ ਦੀ ਸਾਈਡ ਦਾ ਸੀਗਾ, ਉਹ ਵੀ ਸਰਕਾਰੀ ਡੀਪੀ ਸੀਗਾ। ਤੀਜਾ ਤਾਂ ਹੁਣ ਮੈਂ ਖੜ੍ਹਾ ਸੀ, ਮੈਂ ਤਾਂ ਸੀਗਾ ਪ੍ਰਾਪਰਟੀ ਡੀਲਰ। ਤੇ ਮੈਨੂੰ ਕਹਿੰਦੇ ਵੀ ਭਾਜੀ, ਕਹਿੰਦੇ ਤੁਹਾਡੀ ਕਿਹੜੀ ਨੌਕਰੀ ਹੈ, ਕਿਹੜੀ ਪੋਸਟ ਤੇ ਆ? ਮੈਂ ਕਿਹਾ ਭਾਜੀ ਵੀ ਮੈਂ ਤਾਂ ਪੋਸਟ ਤੇ ਹੈ ਨਹੀਂ, ਮੈਂ ਤਾਂ ਵੀ ਪ੍ਰਾਪਰਟੀ ਡੀਲਰ ਆ। ਪ੍ਰਾਪਰਟੀ ਡੀਲਰ ਆ ਤੇ ਮੇਰਾ ਸ਼ੌਂਕ ਆ। ਮੈਂ ਕਿਹਾ, ਕਹਿੰਦਾ ਭਾਜੀ ਮੈਨੂੰ ਲੱਗਿਆ ਵੀ ਸ਼ਾਇਦ ਤੁਸੀਂ ਨੌਕਰੀ ਤੇ ਆ। ਮੈਂ ਕਿਹਾ ਨਹੀਂ ਭਾਜੀ, ਮੈਂ ਪ੍ਰਾਈਵੇਟ ਜੌਬ ਕਰਦਾ। ਕਹਿੰਦਾ ਵਧੀਆ ਥਰੋ ਕੀਤਾ। ਕਹਿੰਦੇ ਕਿੰਨਾ ਟਾਈਮ ਹੋ ਗਿਆ? ਮੈਂ ਕਿਹਾ ਥੋੜ੍ਹਾ ਟਾਈਮ ਹੀ ਹੋਇਆ, ਜ਼ਿਆਦਾ ਨਹੀਂ ਹੋਇਆ ਮੈਨੂੰ। ਤੇ ਕਹਿੰਦਾ ਫਿਰ ਵੀ ਬਹੁਤ ਵਧੀਆ ਕੀਤਾ। ਕਹਿੰਦਾ 21 ਸਾਲ ਦੇ ਮੁੰਡਿਆਂ ਨੇ ਤੂੰ ਹਰਾਇਆ, ਚਲੋ ਸਾਡੀ ਤਾਂ ਕਹਿੰਦਾ ਪੁਰਾਣੀ ਪ੍ਰੈਕਟਿਸ ਆ, ਹਾਂ, ਕਹਿੰਦਾ ਸਟੈਮਿਨਾ ਵਾ, ਜ਼ੋਰ ਜ਼ੋਰ ਹੈਗਾ ਤੇਰੇ 'ਚ। ਕਹਿੰਦਾ ਲੱਗਿਆ ਰਹੀਂ, ਆਉਣ ਵਾਲੇ ਸਮੇਂ ਤੇ ਬਹੁਤ ਮੈਡਲ ਇਕੱਠੇ ਕਰੇਂਗਾ। ਫਿਰ ਬਸ ਉਹ ਜਿਵੇਂ ਕਹਿ ਲਓ ਵੀ ਉਹ ਇਹੋ ਜਿਹਾ ਮੇਰਾ ਟਾਈਮ ਸੀਗਾ। ਫਿਰ ਉਸ ਤੋਂ ਬਾਅਦ ਤਾਂ ਬਸ ਜਿਵੇਂ ਕਹਿ ਲਓ ਹੌਸਲਾ ਅਫਜ਼ਾਈ ਇੰਨੀ ਕੁ ਜ਼ਿਆਦਾ ਮਿਲੀ, ਖਾਸ ਕਰ ਮੇਰਾ ਡਿਸਕਸ 'ਚ ਜ਼ਿਆਦਾ ਹੱਥ ਸੈੱਟ ਆ। ਜੈਵਲਿਨ 'ਚ ਵੀ ਚਲੋ ਹੈਗਾ ਵਾ, ਪਰ ਜਿੰਨਾ ਹੱਥ ਮੇਰਾ ਡਿਸਕਸ 'ਚ ਸੈੱਟ ਆ, ਓਨਾ ਮੇਰਾ ਜੈਵਲਿਨ ਤੇ ਆਪਣਾ।
ਡਿਸਕਸ ਥਰੋ ਵੀ ਕਰ ਲੈਂਦੇ ਹੋ, ਜੈਵਲਿਨ ਥਰੋ ਵੀ ਕਰ ਲੈਂਦੇ ਹੋ?
ਡਿਸਕਸ ਵੀ ਕਰ ਲੈਂਦਾ, ਜੈਵਲਿਨ ਵੀ ਕਰ ਲੈਂਦਾ, ਸ਼ਾਟ ਪੁੱਟ ਵੀ ਕਰ ਲੈਂਦਾ। ਇਨਾਮ ਮੇਰੇ ਪੰਜਾਂ 'ਚ ਆਏ ਆ, ਪਰ ਖਾਸ ਕਰ ਜਿਹੜੇ ਮੇਰੇ ਗੋਲਡ ਆ, ਉਹ ਮੇਰੇ ਜੈਵਲਿਨ ਦੇ ਵਿੱਚ, ਉਹ ਡਿਸਕਸ ਦੇ ਵਿੱਚ ਗੋਲਡ ਆ ਜੀ। ਹਾਂਜੀ।
ਇਹ ਜਿਹੜੀ ਤਾਕਤ ਆ ਜਾਂ ਮੈਂ ਕਹਾਂ ਵੀ ਇਹ ਜਿਹੜਾ ਜਨੂੰਨ ਆ, ਇਹਦਾ ਰਾਜ ਕੀ ਆ?
ਇਹਦਾ ਰਾਜ ਹੈਗਾ ਜੀ 5 ਕਿਲੋ ਦੇਸੀ ਘਿਓ। ਮੇਰੇ ਡੈਡੀ ਬਿਜਲੀ ਬੋਰਡ 'ਚ ਜੌਬ ਕਰਦੇ ਸੀ, ਉਹਨਾਂ ਦੀ ਡੈਥ ਹੋ ਗਈ 2013 'ਚ। ਉਹ ਕਬੱਡੀ ਦੇ ਰੇਡਰ ਸੀਗੇ।
ਡੈਡੀ ਦਾ ਜਿਹੜਾ ਪਿੰਡ ਆ ਪੰਨੂ ਮਜਾਰਾ ਤੇ ਜ਼ਿਲ੍ਹਾ ਹੈਗਾ ਨਵਾਂ ਸ਼ਹਿਰ, ਡੈਡੀ ਉੱਥੇ ਦੇ ਰਹਿਣ ਵਾਲੇ, ਉੱਥੇ ਜਨਮ ਹੋਇਆ ਸੀ ਡੈਡੀ ਦਾ, ਮੇਰਾ ਲੁਧਿਆਣੇ ਹੋਇਆ ਵਾ। ਤੇ ਡੈਡੀ ਮੇਰੇ ਸ਼ੁਰੂ ਤੋਂ ਕਬੱਡੀ ਖੇਡਦੇ ਸੀ ਤੇ ਡੈਡੀ ਮੈਨੂੰ ਕਹਿੰਦੇ ਸੀਗੇ ਵੀ ਤੂੰ ਗਾਂਹ ਜਾ ਕੇ ਕਦੀ ਜ਼ਿੰਦਗੀ 'ਚ ਮੇਰਾ ਵੀ ਨਾਮ ਰੋਸ਼ਨ ਕਰਨਾ ਵਾ। ਚਲੋ ਉਦੋਂ ਬੱਚਾ ਸੀਗਾ, ਨਹੀਂ ਪਤਾ ਸੀ ਗੱਲਾਂ ਦਾ, ਪਰ ਅੱਜ ਉਹ ਡੈਡੀ ਦੀ ਕਹੀ ਜਿਹੜੀ ਗੱਲਾਂ ਮੈਨੂੰ ਯਾਦ ਆਉਂਦੀਆਂ ਨੇ ਕਿ ਵਾਕਈ ਮੈਂ ਆਪਣੇ ਡੈਡੀ ਦਾ, ਪਿੰਡ ਦਾ ਤੇ ਆਪਣੇ ਪ੍ਰੀਤ ਵਿਹਾਰ ਮਾਨਕਾਲ ਦਾ ਨਾਮ ਪੂਰੇ ਵਰਲਡ 'ਚ ਚਮਕਾਤਾ। ਸੋ ਉਹ ਗੱਲਾਂ ਮੈਨੂੰ ਹੁਣ ਯਾਦ ਆਉਂਦੀਆਂ ਨੇ।
ਇਹ Guinness Book World of Record ਤੇ ਤੁਹਾਡਾ ਨਾਂ ਜਦੋਂ ਦਰਜ ਹੋਇਆ, ਕੀ ਫੀਲਿੰਗ ਸੀ ਉਦੋਂ?
ਉਦੋਂ ਤਾਂ ਤੁਸੀਂ ਪੁੱਛੋ ਹੀ ਨਾ, ਮੈਨੂੰ ਰਾਤ ਨੂੰ 12:30 ਵਜੇ ਤਕਰੀਬਨ ਪਤਾ ਲੱਗਿਆ ਕਿ ਮੇਰਾ ਗਿਨੀਜ਼ ਵਰਲਡ ਰਿਕਾਰਡ ਬਣ ਗਿਆ ਵਾ। ਤੇ ਜਦੋਂ ਮੈਂ ਦੇਖਿਆ, ਮੈਂ ਕਿਹਾ ਵੀ ਮੇਰਾ ਗਿਨੀਜ਼ ਵਰਲਡ ਰਿਕਾਰਡ ਬਣ ਗਿਆ। ਮੈਂ ਕਿਹਾ ਮੈਨੂੰ ਯਕੀਨ ਜਿਹਾ ਨਹੀਂ ਹੁੰਦਾ। ਮੈਂ 100 ਵਾਰੀ ਸਰਚ ਮਾਰਿਆ, ਘੱਟੋ ਘੱਟ 100 ਵਾਰੀ ਸਰਚ ਮਾਰ ਕੇ ਜਦੋਂ ਮੈਂ ਦੇਖਿਆ, ਮੈਂ ਕਿਹਾ ਯਾਰ ਵਾਕਈ ਆ ਗਿਆ ਯਾਰ। ਫਿਰ ਮੈਂ ਆਪਣੇ ਦੋਸਤ ਉਹਨੂੰ ਹੈਰੀ ਨੂੰ ਫੋਨ ਮਾਰਿਆ, ਉਹ ਮੇਰਾ ਸਟੂਡੈਂਟ ਹੀ ਆ, ਉਹ ਜੈਵਲਿਨ ਸਿੱਟਦਾ ਮੁੰਡਾ। ਤੇ ਮੈਂ ਉਹਨੂੰ ਫੋਨ ਮਾਰਿਆ, ਉਹਨੇ ਮੇਰਾ ਫੋਨ ਚੱਕ ਲਿਆ। ਤੇ ਉਹ ਜ਼ਿਆਦਾਤਰ ਫੋਨ ਵੈਸੇ ਚੱਕਦਾ ਨਹੀਂ ਕਿਸੇ ਦਾ, ਤੇ ਰਾਤ ਨੂੰ ਉਹ ਪੂਰੀ ਰੈਸਟ ਹੀ ਕਰਦਾ ਹੁੰਦਾ ਵਾ। ਤੇ ਉਹਨੇ ਮੇਰਾ ਫੋਨ ਚੱਕ ਲਿਆ, ਉਹ ਕਹਿੰਦਾ ਭਾਜੀ ਦਾ ਫੋਨ ਆਇਆ ਵੀ ਕੋਈ ਗੱਲ ਐਮਰਜੈਂਸੀ ਹੋਣੀ, ਮੈਂ ਫੋਨ ਚੱਕਦਾ ਵਾਂ। ਜਦੋਂ ਉਹਨੇ ਫੋਨ ਚੱਕਿਆ, ਉਹਨੇ ਇਹੀ ਪੁੱਛਿਆ, ਭਾਜੀ ਕਹਿੰਦਾ ਸੁੱਖ ਆ ਵੀ ਕੋਈ ਐਮਰਜੈਂਸੀ ਤੇ ਨਹੀਂ ਆ? ਮੈਂ ਕਿਹਾ ਨਹੀਂ ਨਹੀਂ, ਸੁੱਖ ਨਹੀਂ ਆ ਕਮਲਿਆ, ਮੈਂ ਕਿਹਾ ਤੂੰ ਢੋਲ ਵਾਲਾ ਲੈ ਕੇ ਆ, ਮੈਂ ਕਿਹਾ ਆਪਾਂ ਡਾਂਸ ਕਰਨਾ ਇੱਥੇ। ਕਹਿੰਦਾ ਪਾਗਲ ਹੋ ਗਿਆ, ਕਹਿੰਦਾ 1 ਵਜੇ ਡਾਂਸ ਕਰਨਾ। ਮੈਂ ਕਿਹਾ ਤੇਰੇ ਭਰਾ ਦਾ ਗਿਨੀਜ਼ ਵਰਲਡ ਰਿਕਾਰਡ ਬਣ ਗਿਆ। ਕਹਿੰਦਾ ਭਾਜੀ ਕੀ? ਕਹਿੰਦਾ ਦੁਬਾਰਾ ਬੋਲਿਓ। ਮੈਂ ਕਿਹਾ ਗਿਨੀਜ਼ ਵਰਲਡ ਰਿਕਾਰਡ ਬਣ ਗਿਆ, ਤੂੰ ਸਰਚ ਕਰ ਤੇ ਸਰਚ ਕਰਕੇ ਮੈਨੂੰ ਬੈਕ ਕਾਲ ਕਰ, ਮੈਨੂੰ ਯਕੀਨ ਨਹੀਂ ਹੁੰਦਾ। ਕਹਿੰਦਾ ਭਾਜੀ ਤੁਸੀਂ ਮੈਨੂੰ 10 ਮਿੰਟ ਦਿਓ, ਮੈਂ ਹੁਣੀ ਦਿੰਦਾ ਵਾਂ। ਉਹਨੇ 10 ਮਿੰਟ ਬਾਅਦ ਮੈਨੂੰ ਫੋਨ ਕੀਤਾ, ਕਹਿੰਦਾ ਭਾਜੀ ਵਾਕਈ ਬਣ ਗਿਆ। ਮੈਂ ਕਿਹਾ ਅੱਛਾ। ਕਹਿੰਦਾ ਭਾਜੀ ਤੁਸੀਂ ਸੋ ਜਾਓ, ਤਾਂ ਤੁਸੀਂ ਆਪਣੀ ਨੀਂਦ ਪੂਰੀ ਕਰੋ ਤੇ ਆਪਾਂ ਸਵੇਰੇ ਗੱਲ ਕਰਾਂਗੇ। ਮੈਂ ਕਿਹਾ ਚੱਲ ਠੀਕ ਆ। ਫਿਰ ਜਦੋਂ ਜਿਹੜਾ ਤੁਹਾਨੂੰ ਦੱਸਿਆ ਰਾਜਪਾਲ ਨੀਂਦ ਨਹੀਂ ਆਈ ਮੈਨੂੰ।
ਨੀਂਦ ਆ ਗਈ ਸੀ ਰਾਤ ਨੂੰ?
ਫਿਰ ਮੈਨੂੰ ਯਾਦ ਆਇਆ, ਮੈਂ ਕਿਹਾ ਮੈਂ ਰਾਜਪਾਲ ਨੂੰ ਫੋਨ ਕਰਦਾ ਵੀ ਉਹਨੇ ਮੇਰਾ ਸਾਥ ਬਹੁਤ ਦਿੱਤਾ, ਵੀ ਉਹ ਤਾਂ ਜਿਵੇਂ ਕਹਿ ਲਓ ਵੀ ਰੱਬ ਹੀ ਆ ਮੇਰੇ ਲਈ ਇੱਕ, ਹਨਾ, ਵੀ ਉਹਨੂੰ ਕਰਦਾ ਫੋਨ ਮੈਂ। ਫਿਰ ਮੈਂ ਰਾਜਪਾਲ ਨੂੰ ਫੋਨ ਕੀਤਾ। ਚਲੋ ਰਾਜਪਾਲ ਥੋੜ੍ਹਾ ਜਿਹਾ ਜਿਵੇਂ ਕਹਿ ਲਓ ਵੀ ਸਟੰਟ ਸਟੁੰਟ ਉਹਨਾਂ ਦੇ ਪਿਆ ਪਿੱਛੇ ਜੇ, ਤੇ ਉਹ ਥੋੜ੍ਹਾ ਰਾਤ ਨੂੰ ਰੈਸਟ ਹੀ ਕਰਦੇ, ਘੱਟ ਹੀ ਫੋਨ ਚੱਕਦੇ ਕਿਸੇ ਦਾ। ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਚਲੋ ਰੈਸਟ ਕਰਦੇ ਪਏ, ਨਹੀਂ ਚੱਕਿਆ ਕੋਈ ਗੱਲ ਨਹੀਂ। ਫਿਰ ਮੈਂ ਮਾਰਿਆ ਆਪਣੀ ਸਿਸਟਰ ਨੂੰ ਫੋਨ ਅੰਬਾਲੇ, ਤੇ ਮੇਰੀ ਸਿਸਟਰ, ਜਦੋਂ ਮੈਂ ਆਪਣੀ ਸਿਸਟਰ ਨੂੰ ਫੋਨ ਮਾਰਿਆ ਉਦੋਂ 1 ਵੱਜ ਗਿਆ ਸੀ ਰਾਤ ਦਾ। ਤੇ ਉਹਨਾਂ ਨੇ ਵੀ ਇਹੀ ਕਿਹਾ, ਕਹਿੰਦੇ ਕੋਈ ਸੁੱਖ ਆ, ਕੋਈ ਐਮਰਜੈਂਸੀ ਤਾਂ ਨਹੀਂ, ਤੂੰ ਫੋਨ ਕਰਦਾ ਮੈਂ 1 ਵਜੇ। ਮੈਂ ਸਿਸਟਰ ਨੂੰ ਵੀ ਕਿਹਾ, ਮੈਂ ਕਿਹਾ ਮੇਰਾ ਵਰਲਡ ਰਿਕਾਰਡ ਬਣ ਗਿਆ ਵਾ, ਤੁਸੀਂ ਚੈੱਕ ਕਰੋ। ਤੇ ਜਦੋਂ ਸਿਸਟਰ ਨੇ ਵੀ ਚੈੱਕ ਕੀਤਾ, ਉਹ ਕਹਿੰਦੇ ਵਰਲਡ ਰਿਕਾਰਡ ਬਣ ਗਿਆ, ਪਾਗਲ ਨਾ ਹੋ ਜੀਂ, ਸੋ ਜਾ ਚੁੱਪ ਕਰਕੇ, ਐਵੇਂ ਨਾ ਦਿਮਾਗ ਆ ਸਵੇਰੇ ਕਰੀਂ ਤੂੰ, ਐਵੇਂ ਨਾ ਦਿਮਾਗ ਦਮੂਗ ਹਿਲਾ ਲਈਂ, ਸੋ ਜਾ। ਤੇ ਚਲੋ ਮੈਨੂੰ ਨੀਂਦ ਤਾਂ ਨਹੀਂ ਆਈ, ਮੈਂ ਫੋਨ ਕੱਟਿਆ, ਮੈਂ ਸਾਰੀ ਰਾਤ ਮਤਲਬ ਜਾਗਦਾ ਹੀ ਰਿਹਾ, ਸੁੱਤਾ ਹੀ ਨਹੀਂ ਮੈਂ। ਸਵੇਰੇ ਉੱਠਦੇ ਸਾਰ ਹੀ ਮੈਂ ਆਪਣੇ ਦੋਸਤ ਨੂੰ ਬੁਲਾਇਆ ਤੇ ਸਾਰੇ ਆ ਗਏ ਮੇਰੇ ਦੋਸਤ ਮੇਰੇ ਘਰੇ, ਤੇ ਉਹਨਾਂ ਨੇ ਮੈਨੂੰ ਹੱਲਾਸ਼ੇਰੀ ਦਿੱਤੀ। ਫਿਰ ਮੈਂ ਸਾਰਿਆਂ ਦਾ ਮੂੰਹ ਮਿੱਠਾ ਕਰਾਇਆ। ਸੋ ਇਹ ਸਿਲਸਿਲਾ ਸੀਗਾ ਜਦੋਂ ਤੱਕ ਮੇਰੇ ਕੋਲ ਗਿਨੀਜ਼ ਵਰਲਡ ਰਿਕਾਰਡ ਨਹੀਂ ਆਇਆ। ਤੇ ਬਸ ਉਹ ਜਿਹੜਾ ਇਹ ਜਿਹੜਾ ਖੁਸ਼ੀ ਸੀ ਮੈਨੂੰ, ਜਿਵੇਂ ਕਹਿ ਲਓ ਵੀ ਪੂਰੀ ਐਂ ਜ਼ਬਰਦਸਤ, ਮੈਨੂੰ ਪੂਰਾ ਮਾਣ ਹੋਇਆ ਵੀ ਮੈਂ ਇੰਡੀਆ ਦਾ ਨਾਮ ਰੋਸ਼ਨ ਕਰਤਾ, ਵੀ 8 ਸਾਲਾਂ ਦੀ ਜਿਹੜੀ ਮਿਹਨਤ ਆ ਮੈਂ ਉਹ ਮੁੱਲ ਪਾ ਤਾ ਤੇ ਜਿਹੜਾ ਮੈਡਲ ਆ ਮੈਂ ਇੰਡੀਆ ਦੀ ਝੋਲੀ 'ਚ ਪਾ ਤਾ ਜੀ।
ਅਗਲੀ ਤਿਆਰੀ ਕੀ ਹੈ ਹੁਣ?
ਅਗਲੀ ਜੀ ਹੁਣ ਮੈਂ ਟਰੱਕ ਖਿੱਚੂੰਗਾ ਤੇ ਚਲੋ ਮਾਲਕ ਦੀ ਕਿਰਪਾ ਰਹੂਗੀ, ਜਿਹੜੇ ਮੇਰੇ ਸਪੋਰਟਰ ਨੇ ਉਹ ਮੈਨੂੰ ਸਪੋਰਟ ਵੀ ਕਰਨਗੇ, ਮੈਨੂੰ ਪਤਾ ਵਾ ਇਸ ਗੱਲ ਦਾ। ਤੇ ਬਹੁਤ ਜਲਦ ਮੈਂ ਟਰੱਕ ਖਿੱਚ ਕੇ ਵੀ ਗਿਨੀਜ਼ ਵਰਲਡ ਰਿਕਾਰਡ 'ਚ ਆਪਣਾ ਨਾਮ ਦਰਜ ਕਰੂੰਗਾ।
ਜਿਸ ਤਰੀਕੇ ਦੇ ਨਾਲ ਇੱਕ Guinness Book World of Record the shield ਇੱਥੇ ਰੱਖੀ ਹੋਈ ਆ, ਬਹੁਤ ਜਲਦ ਇੱਕ ਹੋਰ ਜਿਹੜਾ ਵਰਲਡ ਰਿਕਾਰਡ ਉਹ ਬਣਨ ਵਾਲਾ। ਜਿੱਦਾਂ ਬਾਈ ਜੀ ਨੇ ਕਿਹਾ ਬਈ will power ਜੇਕਰ ਕਿਸੇ ਦੇ ਅੰਦਰ ਹੋਵੇ, ਕੁਝ ਕਰਨ ਦੀ ਇੱਛਾ ਸ਼ਕਤੀ ਜੇਕਰ ਕਿਸੇ ਦੇ ਅੰਦਰ ਹੋਵੇ, ਤਾਂ ਵਿਅਕਤੀ ਕੀ ਕੁਝ ਨਹੀਂ ਕਰ ਸਕਦਾ? ਤਾਂ ਜੇਕਰ ਲੁਧਿਆਣੇ ਦਾ ਇੱਕ ਨੌਜਵਾਨ ਇੰਨਾ ਵੱਡਾ ਰਿਕਾਰਡ ਬਣਾ ਸਕਦਾ, ਤਾਂ ਸਾਰਿਆਂ ਦੇ ਵਾਸਤੇ ਜਿਹੜੀ ਇਹ ਮਾਣ ਵਾਲੀ ਗੱਲ ਆ। ਤੇ ਇੱਕ ਹੋਰ ਵਰਲਡ ਰਿਕਾਰਡ ਕਮਿੰਗ ਸੂਨ, ਮੈਂ ਕਹਿ ਸਕਦਾ ਬਈ ਬਹੁਤ ਜਲਦ ਆਉਣ ਵਾਲਾ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ The Chirag News ਦੇ ਨਾਲ।